ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹਾਂ। ਸਭ ਤੋਂ ਪਹਿਲੇ ਗੱਲ ਕਰ ਲਵਾਂਗੇ ਚਾਈਨਾ ਡੋਰ ਦੀ। ਬਸੰਤ ਪੰਚਮੀ ਆਉਣ ਵਾਲੀ ਹੈ ਅਤੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਨੌਜਵਾਨਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਪਤੰਗਬਾਜ਼ੀ ਕੀਤੀ ਜਾਂਦੀ ਹੈ ਅਤੇ ਪਤੰਗਬਾਜ਼ੀ ਕਰਨ ਦੇ ਵਾਸਤੇ ਖੂਨੀ ਡੋਰ ਯਾਨੀ ਕਿ ਚਾਈਨਾ ਡੋਰ ਦੀ ਵਰਤੋਂ ਕੀਤੀ ਜਾਂਦੀ ਹੈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਅਤੇ ਸਰਕਾਰ ਵੱਲੋਂ ਚਾਈਨਾ ਡੋਰ ਨੂੰ ਮੁਕੰਮਲ ਤੌਰ ਤੇ ਬੈਨ ਕੀਤਾ ਹੋਇਆ, ਪਰ ਉਸ ਦੇ ਬਾਵਜੂਦ ਵੀ ਲਗਾਤਾਰ ਹੀ ਚਾਈਨਾ ਡੋਰ ਨੂੰ ਵੇਚਿਆ ਵੀ ਜਾ ਰਿਹਾ ਅਤੇ ਖਰੀਦਿਆ ਵੀ ਜਾ ਰਿਹਾ, ਜਿਸ ਨੂੰ ਲੈ ਕੇ ਪ੍ਰਸ਼ਾਸਨ ਜਿਹੜਾ ਅਲਰਟ ਮੋਡ ਉੱਤੇ ਚੱਲ ਰਿਹਾ, ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਿਹਾ ਹੈ, ਜਿਸ ਦੇ ਚੱਲਦਿਆਂ ਪਟਿਆਲਾ ਦੇ ਵਿੱਚ ਵੀ ਚਾਈਨਾ ਡੋਰ ਨੂੰ ਲੈ ਕੇ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਵੱਖ-ਵੱਖ ਥਾਵਾਂ ਦੇ ਉੱਤੇ ਚਾਈਨਾ ਡੋਰ ਦੇ ਸੰਬੰਧੀ ਛਾਪੇਮਾਰੀ ਜਿਹੜੀ ਹੈ ਕੀਤੀ ਗਈ ਹੈ। ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਛਾਪੇਮਾਰੀ ਕੀਤੀ ਗਈ ਹੈ, ਦੁਕਾਨਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ ਤਾਂ ਕਿ ਕੋਈ ਵੀ ਅਣਸੁਖਾਵੀ ਘਟਨਾ ਜਿਹੜੀ ਹੈ ਇਸ ਚਾਈਨਾ ਡੋਰ ਦੇ ਨਾਲ ਨਾ ਵਾਪਰ ਸਕੇ। ਬੀਤੇ ਦਿਨਾਂ ਦੀ ਜੇਕਰ ਗੱਲ ਕਰ ਲਈ ਜਾਵੇ ਤਾਂ ਵੱਖ-ਵੱਖ ਥਾਵਾਂ ਤੋਂ ਲਗਾਤਾਰ ਹੀ ਮਾਮਲੇ ਜਿਹੜੇ ਸਾਹਮਣੇ ਆ ਰਹੇ ਨੇ, ਜਿਸ ਦੇ ਨਾਲ ਚਾਈਨਾ ਡੋਰ ਦੀ ਵਰਤੋਂ ਕਰਕੇ ਕਈ ਲੋਕ ਜਿਹੜੇ ਨੇ ਬੁਰੀ ਤਰੀਕੇ ਦੇ ਨਾਲ ਜ਼ਖਮੀ ਹੁੰਦੇ ਨਜ਼ਰ ਆਏ ਨੇ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਚਾਈਨਾ ਡੋਰ ਵੇਚਣ ਵਾਲਿਆਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ। ਉਸੇ ਲੜੀ ਦੇ ਤਹਿਤ ਪਟਿਆਲਾ ਦੇ ਵਿੱਚ ਵੀ ਵੱਡੇ ਪੱਧਰ ਤੇ ਛਾਪੇਮਾਰੀ ਦੇਖਣ ਨੂੰ ਮਿਲੀ ਆ। ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪਟਿਆਲਾ ਪੁਲਿਸ ਦੇ ਵੱਲੋਂ ਚਾਈਨਾ ਡੋਰ ਦੇ ਸਬੰਧ ਦੇ ਵਿੱਚ ਜਿਹੜਾ ਆ ਇੱਕ ਛਾਪੇਮਾਰੀ ਮੁਹਿੰਮ ਨੂੰ ਚਲਾਇਆ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਮੌਕੇ ਤੇ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਕੋਈ ਵੀ ਚਾਈਨਾ ਡੋਰ ਨੂੰ ਵੇਚਦਾ ਹੈ ਜਾਂ ਫਿਰ ਖਰੀਦਦਾ ਹੈ, ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਹੈ ਹੁੰਦੀ ਹੋਈ ਨਜ਼ਰ ਆਵੇਗੀ। ਸੋ ਅੱਗੇ ਵਧਾਂਗੇ, ਗੱਲ ਕਰਾਂਗੇ ਜੂਨ ਦੋ ਹਜ਼ਾਰ ਵੀਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਤਤਕਾਲੀ ਜਿਲ੍ਹਾ ਪ੍ਰਧਾਨ ਸਵਰਨ ਸਿੰਘ ਚਨਾਰਥਲ ਦੇ ਦੋ ਬੇਟੇ ਅਤੇ ਉਹਨਾਂ ਦੇ ਛੇ ਹੋਰ ਸਾਥੀਆਂ ਦੇ ਵੱਲੋਂ ਕੀਤੇ ਗਏ ਕਤਲ ਮਾਮਲੇ ਦੇ ਵਿੱਚ ਅੱਜ ਜ਼ਿਲ੍ਹਾ ਸੈਸ਼ਨ ਅਦਾਲਤ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵੱਲੋਂ ਅੱਠ ਦੋਸ਼ੀਆਂ ਨੂੰ ਉਮਰ ਕੈਦ ਦੀ ਅਤੇ ਜੁਰਮਾਨੇ ਦੀ ਸਜ਼ਾ ਸੁਣਾਈ ਗਈ ਹੈ। ਮਾਮਲਾ ਪਿੰਡ ਚਨਾਰਥਲ ਖੁਰਦ ਦਾ ਹੈ, ਜਿੱਥੇ ਪੰਚਾਇਤੀ ਜ਼ਮੀਨ ਦੇ ਤਬਾਦਲੇ ਨੂੰ ਲੈ ਕੇ ਚੱਲੀ ਰੰਜਿਸ਼ ਦੇ ਕਰਕੇ ਇੱਕ ਕਤਲ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਡਵੋਕੇਟ ਦਲਵੀਰ ਸਿੰਘ ਮੰਗਟ ਨੇ ਦੱਸਿਆ ਕਿ ਚੌਵੀ ਜੂਨ ਦੋ ਹਜ਼ਾਰ ਵੀਹ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਤਤਕਾਲੀ ਜ਼ਿਲ੍ਹਾ ਪ੍ਰਧਾਨ ਸਵਰਨ ਸਿੰਘ ਚਨਾਰਥਲ ਦੇ ਦੋਨੋਂ ਬੇਟੇ, ਜਿਨ੍ਹਾਂ ਦਾ ਨਾਮ ਬਲਵਿੰਦਰ ਸਿੰਘ ਅਤੇ ਗੁਰਮੁਖ ਸਿੰਘ ਹੈ, ਸਾਬਕਾ ਸਰਪੰਚ ਅਤੇ ਉਹਨਾਂ ਦੇ ਛੇ ਸਾਥੀਆਂ ਦੇ ਵੱਲੋਂ ਅਸਲੇ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਕੁਲਵਿੰਦਰ ਸਿੰਘ ਦੇ ਉੱਤੇ ਅਤੇ ਗੁਰਬਾਜ ਸਿੰਘ ਸਮੇਤ ਸੱਤ ਵਿਅਕਤੀਆਂ ਤੇ ਹਮਲਾ ਕੀਤਾ ਗਿਆ ਸੀ, ਜਿਸ ਦੇ ਵਿੱਚ ਕੁਲਵਿੰਦਰ ਸਿੰਘ ਦੀ ਮੌਤ ਹੋ ਗਈ ਸੀ ਅਤੇ ਛੇ ਜਿਹੜੇ ਨੇ ਗੰਭੀਰ ਜ਼ਖਮੀ ਹੋਏ ਸੀ। ਤਾਂ ਵਕੀਲ ਨੇ ਦੱਸਿਆ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਚਨਾਰਥਲ ਖੁਰਦ ਦੇ ਪੰਚਾਇਤੀ ਜ਼ਮੀਨ ਦੇ ਤਬਾਦਲੇ ਨੂੰ ਲੈ ਕੇ ਇਹ ਰੰਜਿਸ਼ ਤਹਿਤ ਝਗੜਾ ਹੋਇਆ ਅਤੇ ਉਹਨਾਂ ਨੇ ਦੱਸਿਆ ਕਿ ਜੇਕਰ ਗੱਲ ਕੀਤੀ ਜਾਵੇ ਤਾਂ ਛਿਆਹਠ ਰਜਿਸਟਰਡ ਕਰ ਧਾਰਾ ਤਿੰਨ ਸੌ ਦੋ, ਤਿੰਨ ਸੌ ਸੱਤ, ਪੈਂਤੀ, ਇੱਕ ਸੌ ਇਕਤਾਲੀ, ਇੱਕ ਸੌ ਉਣੰਜਾ, ਬਾਰਾਂ ਅਤੇ ਕਈ ਹੋਰ ਵੱਖ-ਵੱਖ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਹੋਇਆ ਸੀ। ਤਾਂ ਜਿਸ ਦੇ ਵਿੱਚ ਸੈਸ਼ਨ ਅਦਾਲਤ ਫਤਿਹਗੜ੍ਹ ਸਾਹਿਬ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਤਤਕਾਲੀ ਜ਼ਿਲ੍ਹਾ ਪ੍ਰਧਾਨ ਸਵਰਨ ਸਿੰਘ ਚਨਾਰਥਲ ਦੇ ਦੋਨੋਂ ਬੇਟੇ ਬਲਵਿੰਦਰ ਅਤੇ ਗੁਰਮੁਖ ਸਿੰਘ ਨੂੰ ਅਤੇ ਉਸ ਦੇ ਨਾਲ ਛੇ ਹੋਰ ਲੋਕਾਂ ਨੂੰ ਜਿਹੜੀ ਹੈ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਤੇ ਨਾਲ ਜੁਰਮਾਨਾ ਵੀ ਲਗਾਇਆ ਗਿਆ। ਤੇ ਉੱਥੇ ਇਸ ਸੰਬੰਧੀ ਪੀੜਤ ਗੁਰਬਾਜ ਸਿੰਘ ਨੇ ਦੱਸਿਆ ਕਿ ਸੱਚਾਈ ਦੀ ਜਿੱਤ ਹੋਈ ਹੈ ਤੇ ਅਦਾਲਤ ਦੇ ਇਸ ਫੈਸਲੇ ਤੋਂ ਉਹ ਬੇਹੱਦ ਖੁਸ਼ ਵੀ ਨੇ।
ਮੈਟਰ ਇਹ ਸੀ ਜੀ ਕਿ ਚੌਵੀ ਜੂਨ ਦੋ ਹਜ਼ਾਰ ਵੀਹ ਨੂੰ ਪਿੰਡ ਚਨਾਰਥਲ ਖੁਰਦ ਵਿਖੇ ਅਰਸ਼ਦੀਪ ਸਿੰਘ ਵਗੈਰਾ ਇਹ ਅੱਠ ਬੰਦੇ ਸੀ। ਇਹਨਾਂ ਨੇ ਇਹ ਤਿੰਨ ਗੱਡੀਆਂ 'ਚ ਆਏ ਸੇਵਾ ਕੇਂਦਰ ਤੇ, ਇਹਨਾਂ ਨੇ ਉੱਥੇ ਹਮਲਾ ਕੀਤਾ। ਇਹਨਾਂ ਕੋਲ ਬਾਰਾਂ ਬੋਰ ਗਨ, ਰਿਵਾਲਵਰ ਤੇ ਹੋਰ ਤੇਜ਼ਧਾਰ ਹਥਿਆਰ ਵਗੈਰਾ ਸੀ ਤੇ ਇਹਨਾਂ ਨੇ ਉੱਥੇ ਇੱਕ ਕੁਲਵਿੰਦਰ ਸਿੰਘ ਨਾਂ ਦੇ ਆਦਮੀ ਦਾ ਕਤਲ ਕੀਤਾ ਸੀ। ਤੇ ਇਹਨਾਂ ਵਿੱਚੋਂ ਜਿਹੜੇ ਦੋ ਬੰਦੇ ਨੇ ਉਹ ਪੋਲੀਟੀਕਲੀ ਕਨੈਕਟਡ ਸੀ, ਇਹ ਗੁਰਮੁਖ ਸਿੰਘ ਤੇ ਬਲਵਿੰਦਰ ਸਿੰਘ। ਇਹਨਾਂ ਦਾ ਫਾਦਰ ਜ਼ਿਲ੍ਹਾ ਜਥੇਦਾਰ ਅਕਾਲੀ ਦਲ ਦਾ ਰਿਹਾ ਸੀ ਸਵਰਨ ਸਿੰਘ ਚਨਾਥਲ, ਤੇ ਉਹ ਇਹਨਾਂ ਤੇ ਐਫ ਆਈ ਆਰ ਦਰਜ ਹੋਈ ਸੀ, ਉਹ ਕੇਸ ਚੱਲਦਾ ਸੀ। ਤੇ ਅੱਜ ਅਦਾਲਤ ਨੇ ਇਹਨਾਂ ਨੂੰ ਅੱਠੇ ਬੰਦਾਂ ਬੰਦਿਆਂ ਨੂੰ ਸਜ਼ਾ ਕੀਤੀ ਹੈ ਤੇ ਇਹਨਾਂ ਅੱਠੇ ਜਣਿਆਂ ਨੂੰ ਅੱਜ ਉਮਰ ਕੈਦ ਦੀ ਸਜ਼ਾ ਕੀਤੀ ਹੈ ਤੇ ਹੋਰ ਵੱਖ-ਵੱਖ ਸੈਕਸ਼ਨਾਂ ਦੇ ਵਿੱਚ ਅ, ਅਲੱਗ-ਅਲੱਗ ਸਜ਼ਾ ਕੀਤੀ ਹੈ ਤੇ ਕੁਝ ਜੁਰਮਾਨਾ ਵੀ ਕੀਤਾ ਹੈ।
ਤੇ ਹੁਣ ਫਰਦਰ ਕੀ ਅੱਗੇ ਦੀ ਕਾਰਵਾਈ ਹੋਏਗੀ?
ਫਰਦਰ ਜਿਹੜੇ ਅੱਠ ਬੰਦੇ, ਅੱਠ ਦੋਸ਼ੀ ਨੇ, ਇਹਨਾਂ ਦੇ ਵਿੱਚੋਂ ਇੱਕ ਦੋਸ਼ੀ ਸੀ ਜਿਹੜਾ ਕਸਟਡੀ ਦੇ ਵਿੱਚ ਸੀ ਪਹਿਲਾਂ ਹੀ ਤੇ ਬਾਕੀ ਬਾਕੀਆਂ ਦੀ ਜ਼ਮਾਨਤ ਹੋ ਚੁੱਕੀ ਸੀ। ਉਹ ਸਾਰਿਆਂ ਨੂੰ ਕੋਰਟ ਨੇ ਕੱਲ੍ਹ ਆਪਣੀ ਕਸਟਡੀ 'ਚ ਲੈ ਲਿਆ ਸੀ ਜਦੋਂ ਕੋਰਟ ਨੇ ਦੋਸ਼ੀ ਕਰਾਰ ਦਿੱਤੇ, ਤੇ ਅੱਜ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਤੇ ਅੱਜ ਸਾਰਿਆਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ।
ਤੇ ਜਿਹੜਾ ਪੀੜਤ ਪਰਿਵਾਰ ਸੀਗੇ, ਕਿੰਨੇ ਪੀੜਤ ਪਰਿਵਾਰ ਸੀ ਉਹਨਾਂ 'ਚ?
ਇਹਦੇ ਵਿੱਚ ਕੁਲਵਿੰਦਰ ਸਿੰਘ ਨਾਂ ਦੇ ਆਦਮੀ ਦੀ ਡੈਥ ਹੋਈ ਸੀ। ਉਹ ਤੋਂ ਇਲਾਵਾ ਉਦੋਂ ਐਫ ਆਈ ਆਰ ਦਰਜ ਹੋਈ ਸੀ ਜਿਹੜੀ ਗੁਰਬਾਜ ਸਿੰਘ ਸਰਪੰਚ ਸੀ, ਉਹ ਮੇਰੇ ਨਾਲ ਬੈਠੇ ਨੇ, ਤੇ ਇਹਨਾਂ ਦੇ ਵੀ ਸੱਟਾਂ ਲੱਗੀਆਂ ਸੀ, ਇਹਨਾਂ ਦੇ ਹੱਥ ਉਂਗਲਾਂ ਤੇ ਫ੍ਰੈਕਚਰ ਆਇਆ ਸੀ। ਤੇ ਇੱਕ ਸੁਖਵਿੰਦਰ ਸਿੰਘ ਨਾਂ ਦਾ ਬੰਦਾ ਸੀ, ਉਹਦੇ ਡਬਲ ਬੈਰਲ ਗਨ ਤੋਂ ਇੰਜਰੀਜ਼ ਹੋਈਆਂ ਸੀ ਤੇ ਦੋ ਬੰਦਿਆਂ ਦੇ ਹੋਰ ਸੱਟਾਂ ਲੱਗੀਆਂ ਸੀ। ਤੇ ਪੀੜਤ ਪਰਿਵਾਰ ਜਿਹੜੇ ਹੈਗੇ ਸੀ ਉਹ ਸਾਰਿਆਂ ਨੇ ਪੈਰਵੀ ਕੀਤੀ ਤੇ ਅੱਜ ਫਿਰ ਉਹਦਾ ਫਾਈਨਲ ਫੈਸਲਾ ਹੋਇਆ।
ਤੇ ਤੁਸੀਂ ਹੋਰ ਕੋਈ ਮੰਗ ਰੱਖੀ ਸੀ ਅਦਾਲਤ ਕੋਲੋਂ ਸਜ਼ਾ ਤੋਂ ਇਲਾਵਾ ਮੁਆਵਜ਼ੇ ਦੀ ਜਾਂ ਕੁਛ?
ਅਸੀਂ ਮੁਆਵਜ਼ੇ ਦੀ ਮੰਗ ਰੱਖੀ ਸੀ ਅਦਾਲਤ ਵੱਲੋਂ ਤੇ ਦੋਸ਼ੀਆਂ ਨੂੰ ਜੁਰਮਾਨਾ ਵੀ ਕੀਤਾ ਗਿਆ ਤੇ ਮੁਆਵਜ਼ੇ ਬਾਰੇ ਜਦੋਂ ਜੱਜਮੈਂਟ ਦੀ ਕਾਪੀ ਮਿਲੇਗੀ ਪੂਰੀ ਉਦੋਂ ਪਤਾ ਲੱਗੇਗਾ ਕਿ ਮੁਆਵਜ਼ਾ ਵਿੱਚ ਦਿੱਤਾ ਗਿਆ ਕਿ ਨਹੀਂ ਦਿੱਤਾ ਗਿਆ।
ਕੀ ਕਾਰਨ ਰਿਹਾ ਜੀ ਲੜਾਈ ਦਾ? ਕਿਸ ਗੱਲ ਨੂੰ ਲੈ ਕੇ ਜਿਹੜਾ ਇਹ ਅ, ਕਤਲ ਕੀਤਾ ਗਿਆ?
ਲੜਾਈ ਦੀ ਵਜ੍ਹਾ ਇਹ ਸੀ ਕਿ ਜਿਹੜਾ ਗੁਰਮੁਖ ਸਿੰਘ ਪੁੱਤਰ ਸਵਰਨ ਸਿੰਘ ਚਨਾਥਲ ਦੋਸ਼ੀ ਸੀ, ਇਹ ਪਿੰਡ ਦਾ ਐਕਸ ਸਰਪੰਚ ਹੈ। ਇਹਨੇ ਪਿੰਡ ਦੀ ਜ਼ਮੀਨ ਦਾ ਤਬਾਦਲਾ, ਕੁਝ ਜ਼ਮੀਨ ਦਾ ਤਬਾਦਲਾ ਆਪਣੇ ਲਿਹਾਜੀ ਬੰਦਿਆਂ ਦੇ ਨਾਂ ਕਰਤਾ ਤੇ ਜਦੋਂ ਨਵੀਂ ਪੰਚਾਇਤ ਆਈ ਤਾਂ ਨਵੀਂ ਪੰਚਾਇਤ ਨੇ ਦੇਖਿਆ ਕਿ ਜਿਹੜਾ ਤਬਾਦਲਾ ਪੰਚਾਇਤ ਦੇ ਪਿੰਡ ਦੇ ਵਾਸੀਆਂ ਦੇ ਹਿੱਤਾਂ ਦੇ ਵਿੱਚ ਨਹੀਂ ਸੀ। ਉਹਨਾਂ ਨੇ ਹਾਈ ਕੋਰਟ ਵਿੱਚ ਕੇਸ ਪਾਤਾ ਸੀ ਤੇ ਉਹ ਤਬਾਦਲੇ ਨੂੰ ਉਹਨਾਂ ਨੇ ਚੈਲੰਜ ਕੀਤਾ ਤੇ ਇਹ ਰੰਜਿਸ਼ ਰੱਖਦੇ ਸੀ ਤਬਾਦਲੇ ਕਰਕੇ, ਇਸੇ ਕਰਕੇ ਉਹਨਾਂ ਨੇ ਹਮਲਾ ਕੀਤਾ। ਕਿਉਂਕਿ ਜਿਹੜਾ ਜਿਸ ਬੰਦੇ ਦਾ ਕਤਲ ਹੋਇਆ ਕੁਲਵਿੰਦਰ ਸਿੰਘ ਦਾ, ਉਹਦੀ ਪਤਨੀ ਰਮਨਦੀਪ ਕੌਰ, ਉਹ ਉਸ ਸਮੇਂ ਪੰਚ ਸੀ ਜਦੋਂ ਹਾਈ ਕੋਰਟ ਦੇ ਵਿੱਚ ਕੇਸ ਪਾ ਕੇ ਤਬਾਦਲੇ ਨੂੰ ਚੈਲੰਜ ਕੀਤਾ ਗਿਆ। ਉਸ ਰੰਜਿਸ਼ ਕਰਕੇ ਉਹਨਾਂ ਨੇ ਕੁਲਵਿੰਦਰ ਸਿੰਘ ਦਾ ਕਤਲ ਕੀਤਾ।
ਕਿੰਨੀ ਦੇਰ ਬਾਅਦ ਫੈਸਲਾ ਆਇਆ ਜੀ?
ਇਹ ਐਫ ਆਈ ਆਰ ਹੈਗੀ ਜੋ ਦਰਜ ਹੋਈ ਸੀ ਚੌਵੀ ਪੱਚੀ ਛੇ ਦੋ ਹਜ਼ਾਰ ਵੀਹ ਨੂੰ ਤੇ ਫੈਸਲਾ ਜੋ ਫਾਈਨਲ ਫੈਸਲਾ ਹੈ ਅੱਜ ਉਨੱਤੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਆਇਆ।
ਮੇਰਾ ਨਾਮ ਗੁਰਬਾਜ ਸਿੰਘ ਹੈ ਜੀ।
ਤੇ ਜਿਹੜਾ ਅੱਜ ਫੈਸਲਾ ਆਇਆ ਉਮਰ ਕੈਦ ਦਾ, ਕੀ ਮੰਨਦੇ ਹੋ ਤੁਸੀਂ, ਕੀ ਮੈਟਰ ਸੀ?
ਇਹ ਜੀ ਮਿਤੀ ਚੌਵੀ ਛੇ ਦੋ ਹਜ਼ਾਰ ਵੀਹ ਨੂੰ ਸਾਡੇ ਤੇ ਅੱਠ ਜਾਣਿਆਂ ਨੇ ਹਮਲਾ ਕਰ ਦਿੱਤਾ ਸੀ ਜੀ, ਜਿਸ ਵਿੱਚ ਕੁਲਵਿੰਦਰ ਸਿੰਘ ਦਾ ਇਹਨਾਂ ਨੇ ਕਤਲ ਕੀਤਾ ਸੀ ਜੀ ਤੇ ਸਾਢੇ ਚਾਰ ਜਣਿਆਂ ਦੇ ਵੀ ਸੱਟਾਂ ਲੱਗੀਆਂ ਸੀ। ਜੋ ਅੱਜ ਅਦਾਲਤ ਵੱਲੋਂ ਫੈਸਲਾ ਹੋਇਆ ਜੀ, ਸੱਚਾਈ ਦੀ ਜਿੱਤ ਹੋਈ ਹੈ। ਅਸੀਂ ਅਦਾਲਤ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਅਸੀਂ ਇਸ ਫੈਸਲੇ ਤੋਂ ਸੰਤੁਸ਼ਟ ਹਾਂ।
ਤੇ ਜਿੱਦਾਂ ਵਕੀਲ ਸਾਹਿਬ ਨੇ ਵੀ ਦੱਸਿਆ ਵੀ ਮੁਆਵਜ਼ੇ ਦੀ ਵੀ ਮੰਗ ਕੀਤੀ ਗਈ ਹੈ, ਤੇ ਤੁਸੀਂ ਕੀ ਮੁਆਵਜ਼ੇ ਦੀ ਮੰਗ ਕੀਤੀ ਸੀ?
ਹਾਂਜੀ। ਨਹੀਂ, ਅਸੀਂ ਕਿਹਾ ਜੀ ਉਹ ਕੁਲਵਿੰਦਰ ਸੀ ਜੀ ਪਰਿਵਾਰ ਦੇ ਵਿੱਚ ਇਕੱਲਾ ਜਾਣਾ ਕਮਾਉਣ ਵਾਲਾ ਸੀ। ਉਸ ਪ- ਪਰਿਵਾਰ ਨੂੰ ਜ਼ਰੂਰ ਬਣਦਾ ਜੋ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ, ਕਿਉਂਕਿ ਛੋਟਾ ਬੱਚਾ ਹੈ, ਹੋਰ ਉਹਦੇ ਪੇਰੈਂਟਸ ਦੀ ਵੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਜੀ, ਉਹੀ ਕਮਾਉਣ ਵਾਲਾ ਸੀ। ਸੋ ਅਸੀਂ ਇਹ ਮੰਗ ਕਰਦੇ ਹਾਂ ਵੱਧ ਤੋਂ ਵੱਧ ਮੁਆਵਜ਼ਾ ਉਹਨੂੰ ਮਿਲੇ ਜੀ।
ਤੇ ਹੁਣ ਤੁਸੀਂ ਅੱਜ ਜਿਹੜਾ ਫੈਸਲਾ ਆਇਆ ਉਸ ਤੋਂ ਖੁਸ਼ ਹੋ?
ਬਿਲਕੁਲ, ਅਸੀਂ ਬਹੁਤ ਸੰਤੁਸ਼ਟ ਹਾਂ ਜੀ। ਮਾਣਯੋਗ ਅਦਾਲਤ ਦਾ ਧੰਨਵਾਦ ਕਰਦੇ ਹਾਂ ਤੇ ਸਾਡੇ ਦਲਵੀਰ ਸਿੰਘ ਮਾਂਗਟ ਜੀ ਵਕੀਲ ਸਾਹਿਬ ਨੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ, ਸੱਚ ਦਾ ਸਾਥ ਦਿੱਤਾ ਸੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸੋ ਪੰਜਾਬ ਦੇ ਵਿੱਚ ਲਗਾਤਾਰ ਹੀ ਧੋਖਾਧੜੀ ਦੇ ਮਾਮਲੇ ਵੱਧਦੇ ਜਾ ਰਹੇ ਨੇ ਅਤੇ ਇਹ ਧੋਖਾਧੜੀ ਕਰਨ ਵਾਲੇ ਭੋਲੇ ਭਾਲੇ ਲੋਕਾਂ ਨੂੰ ਕਿਸੇ ਨਾ ਕਿਸੇ ਬਹਾਨੇ ਆਪਣੇ ਜਾਲ ਦੇ ਵਿੱਚ ਫਸਾ ਲੈਂਦੇ ਨੇ। ਅਜਿਹਾ ਇੱਕ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਕਿ ਦੋ ਸਖੇ ਭਰਾਵਾਂ ਨੇ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਸੋਲਾਂ ਲੱਖ ਰੁਪਏ ਦੀ ਠੱਗੀ ਮਾਰੀ, ਜਿਸ ਨੂੰ ਕਿ ਹੁਣ ਅੰਮ੍ਰਿਤਸਰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ D C P law and order Alam Vijay Singh ਨੇ ਜਾਣਕਾਰੀ ਦਿੱਤੀ ਹੈ ਕਿ ਪੁਲਿਸ ਦੀ ਗ੍ਰਿਫਤਾਰੀ ਦੇ ਵਿੱਚ ਦੋ ਨੌਜਵਾਨ ਸਖੇ ਭਰਾ ਨੇ ਅਤੇ ਇੱਕ ਨੌਜਵਾਨ ਨਕਲੀ ਸੀਬੀਆਈ ਅਫਸਰ ਬਣਦਾ ਸੀ ਤੇ ਦੂਸਰਾ ਨੌਜਵਾਨ ਨਕਲੀ ਪੁਲਿਸ ਮੁਲਾਜ਼ਮ ਬਣਦਾ ਸੀ। ਪੁਲਿਸ ਨੇ ਵੀ ਦੱਸਿਆ ਕਿ ਇਹਨਾਂ ਦੋਨਾਂ ਨੌਜਵਾਨਾਂ ਦੀ ਪਹਿਚਾਣ ਅੰਮ੍ਰਿਤਪਾਲ ਅਤੇ ਅਜੇਪਾਲ ਦੇ ਰੂਪ ਵਿੱਚ ਹੋਈ ਹੈ।
ਦੱਸਿਆ ਗਿਆ ਹੈ ਕਿ ਦੋਵੇਂ ਸਕੇ ਭਰਾ ਇੱਕ C B I ਦਾ ਨਕਲੀ ਅਫਸਰ ਬਣਦਾ ਤੇ ਇੱਕ ਪੁਲਿਸ ਮੁਲਾਜ਼ਮ ਬਣ ਕੇ ਲੋਕਾਂ ਨੂੰ ਨੌਕਰੀ ਦਿਵਾਉਣ ਦਾ ਝਾਂਸਾ ਦਿੰਦੇ ਸੀ ਤੇ ਉਹਨਾਂ ਤੋਂ ਲੱਖਾਂ ਰੁਪਏ ਠੱਗਦੇ ਸੀ। ਡੀਸੀਪੀ ਆਲਮ ਵਿਜੇ ਸਿੰਘ ਨੇ ਵੀ ਦੱਸਿਆ ਕਿ ਉਹਨਾਂ ਨੂੰ ਅਮਨਦੀਪ ਸਿੰਘ ਨਾਮਕ ਵਿਅਕਤੀ ਨੇ ਦਰਖਾਸਤ ਦਿੱਤੀ ਸੀ ਕਿ ਉਹਨਾਂ ਦੇ ਬੇਟੇ ਨੂੰ ਨੌਕਰੀ ਲਵਾਉਣ ਦਾ ਝਾਂਸਾ ਦੇ ਕੇ ਇਹਨਾਂ ਦੋਨਾਂ ਨੇ ਸਕੇ ਭਰਾਵਾਂ ਨੇ ਦਸ ਲੱਖ ਰੁਪਏ ਦੀ ਠੱਗੀ ਮਾਰੀ ਸੀ। ਪੂਰਾ ਮਾਮਲਾ ਕੀ ਹੈ, ਕਿਸ ਤਰੀਕੇ ਦੇ ਨਾਲ ਇਹ ਠੱਗੀ ਮਾਰਦੇ ਸੀ, ਆਓ ਸੁਣਦੇ ਹਾਂ।
Police Commissionerate Amritsar, P S E Division Kotwali, S H O Sarmeet Singh ਤੇ ਏਸੀਪੀ ਸੈਂਟਰਲ ਸ਼੍ਰੀ ਜਸਪਾਲ ਸਿੰਘ, ਉਹਨਾਂ ਦੇ ਅ, ਦਿਸ਼ਾ ਨਿਰਦੇਸ਼ ਹੇਠ ਇੱਕ ਐਫ ਆਈ ਆਰ ਦਰਜ ਹੋਈ ਹੈ, ਐਫ I R number ਪੰਜ ਤੇਈ ਇੱਕ ਦੋ ਹਜ਼ਾਰ ਪੱਚੀ, ਅੰਡਰ ਸੈਕਸ਼ਨ ਦੋ ਸੌ ਚਾਰ, ਦੋ ਸੌ ਪੰਜ, ਤਿੰਨ ਸੌ ਉੱਨੀ, ਤਿੰਨ ਸੌ ਅਠਾਰਾਂ ਚਾਰ, ਤਿੰਨ ਸੌ ਛੱਤੀ ਤਿੰਨ, ਤਿੰਨ ਸੌ ਚਾਲੀ ਦੋ ਬੀ ਐਨ ਐਸ ਦਰਜ ਹੋਈ ਹੈ ਤੇਈ ਇੱਕ ਪੱਚੀ ਨੂੰ। ਕੰਪਲੇਨੈਂਟ ਹੈ ਅਮਨਦੀਪ ਸਿੰਘ ਸਨ of Gurbachan Singh. ਇਹ ਗਲੀ ਸ਼ਹੀਦਾਂ ਵਾਲੀ ਚੌਕ, ਪ੍ਰਾਗਦਾਸ ਪੁਲਿਸ ਸਟੇਸ਼ਨ ਬੀ ਡਿਵੀਜ਼ਨ ਦੇ ਏਰੀਆ ਦੇ ਅੰਡਰ ਪੈਂਦੀ ਹੈ ਤੇ ਇਹਨਾਂ ਦੇ ਗੁਆਂਢੀ ਹੈਗੇ ਹੈ ਜਿਹੜੇ ਅਕਿਊਜ਼ ਨੇ, ਅਜੇਪਾਲ ਸਿੰਘ ਸਨ of Gurnam Singh ਤੇ ਅੰਮ੍ਰਿਤਪਾਲ ਸਿੰਘ ਸਨ of Gurnam Singh. ਇਹਨਾਂ ਦੀ ਉਮਰ ਤਕਰੀਬਨ ਸਤਾਈ ਤੇ ਚੌਵੀ ਸਾਲ ਹੈਗੀ ਹੈ ਤੇ ਦੋਨੋਂ ਸਕੇ ਭਰਾ ਨੇ ਤੇ ਦੋਨੋਂ ਗੁਰਦਾਸਪੁਰ ਅ, ਦੇ ਰਹਿਣ ਵਾਲੇ ਹੈ। ਇਹ ਬੇਸਿਕਲੀ ਲੋਕਾਂ ਨੂੰ ਡਿਸੀਵ ਕਰਕੇ ਜਿਹੜਾ ਅਜੇਪਾਲ ਸਿੰਘ ਹੈ, ਇਹਨੇ ਆਪਣਾ ਸੀਬੀਆਈ ਦਾ ਆਈਡੀ ਕਾਰਡ ਬਣਾਇਆ ਸੀ ਤੇ ਜਿਹੜਾ ਅੰਮ੍ਰਿਤਪਾਲ ਸਿੰਘ ਹੈ, ਉਹ ਛੋਟੇ ਭਰਾ ਨੇ, ਉਹ ਪੁਲਿਸ ਕਾਂਸਟੇਬਲ ਦੀ ਵਰਦੀ ਪਾ ਕੇ ਫਿਰਦਾ ਸੀਗਾ ਤੇ ਲੋਕਾਂ ਨੂੰ ਝਾਂਸਾ ਦਿੰਦੇ ਸੀ ਅ, ਭਰਤੀ ਕਰਾਉਣ ਦਾ ਪੁਲਿਸ ਦੇ ਵਿੱਚ ਤੇ ਹੋਰ ਵੀ ਗਵਰਨਮੈਂਟ ਆਰਗੇਨਾਈਜੇਸ਼ਨਸ ਦੇ ਵਿੱਚ। ਤੇ ਜਿਹੜਾ ਇਹਨਾਂ ਨੇ ਅ, ਜਿਹੜਾ ਅਮ- ਅਜੇਪਾਲ ਸਿੰਘ ਹੈ, ਇਹਨੇ ਅਮਨਦੀਪ ਸਿੰਘ ਦੇ ਮੁੰਡੇ ਨੂੰ, ਚੰਨਪ੍ਰੀਤ ਸਿੰਘ ਨੂੰ, ਜਿਹੜਾ ਤਕਰੀਬਨ ਵੀਹ ਸਾਲ ਦਾ ਹੈਗਾ, ਉਹਨੂੰ ਅ, ਭਰਤੀ ਕਰਾਉਣ ਦੇ ਲਈ ਦਸ ਲੱਖ ਰੁਪਇਆ ਲਿੱਤਾ ਸੀਗਾ ਤੇ ਅਮਨਦੀਪ ਸਿੰਘ ਤੋਂ, ਤੇ ਦੂਸਰਾ ਇੱਕ ਜੈਂਤੀਪੁਰ ਦਾ ਮੁੰਡਾ ਹੈਗਾ ਨਿਖਿਲ, ਉਹਦੇ ਫਾਦਰ ਕੋਲੋਂ ਇਹਨੇ ਛੇ ਲੱਖ ਰੁਪਇਆ ਲਿੱਤਾ ਸੀ। ਤੇ ਇਹਨਾਂ ਤੋਂ ਅਸੀਂ ਦੋ ਲੱਖ ਰੁਪਇਆ ਰਿਕਵਰ ਕੀਤਾ ਹੈ, ਨਾਲ ਸੀਬੀਆਈ ਦਾ ਆਈਡੀ ਕਾਰਡ ਵੀ ਰਿਕਵਰ ਕੀਤਾ ਹੈ। ਉਸ ਤੋਂ ਇਲਾਵਾ ਅਸੀਂ ਪੁਲਿਸ ਦੀ ਵਰਦੀ ਵੀ, ਇਨਕਲੂਡਿੰਗ ਲਾਲ ਨੀਲੀ ਜਿਹੜੀ ਝਾਲਰ ਵਾਲੀ ਪੱਗ ਹੁੰਦੀ ਹੈ ਕਾਂਸਟੇਬਲ ਦੀ, ਉਹ ਵੀ ਅਸੀਂ ਇਹਦੇ ਕੋਲੋਂ ਰਿਕਵਰ ਕੀਤੀ ਹੈ। ਤੇ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨੇ ਜਦੋਂ ਆਪਣੇ ਪਿੰਡ ਜਾ ਕੇ, ਗੁਰਦਾਸਪੁਰ ਜਾ ਕੇ ਦੱਸਿਆ ਕਿ ਮੈਂ ਭਰਤੀ ਹੋਇਆ ਸੀਬੀਆਈ ਦਾ ਐਸ ਸਪੈਸ਼ਲ ਅਫਸਰ, ਉੱਥੇ ਪੂਰੇ ਪਿੰਡ ਨੇ ਪਾਰਟੀ ਕੀਤੀ, ਪ੍ਰੋਪਰ ਫੰਕਸ਼ਨ ਰੱਖਿਆ ਤੇ ਨਾਲ ਉਹਦੇ ਵਿੱਚ ਅ, ਪਿੰਡ ਦਾ ਸਰਪੰਚ ਤੇ ਪੰਚ ਵੀ, ਅ, ਉਹਨਾਂ ਦੀ ਵੀ ਸ਼ਮੂਲੀਅਤ ਸੀਗੀ। ਤੇ ਅ, ਕਾਫੀ ਵੱਡੇ ਫਰਾਡਸਟਰਸ ਹੈਗੇ ਆ ਜਿਹੜੇ ਹੋਰ ਵੀ ਅਸੀਂ ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਹੈ ਤੇ ਅਸੀਂ ਹੁਣ ਪੁੱਛਗਿੱਛ ਅ, ਇਹਨਾਂ ਨਾਲ ਕਰਾਂਗੇ ਤੇ ਅ, ਤੁਹਾਨੂੰ ਦੱਸਾਂਗੇ ਜ- ਜੋ ਵੀ ਹੋਰ ਵੀ ਕੁਝ ਜੇ ਸਾਹਮਣੇ ਨਿਕਲਦਾ ਹੈ।
ਸਰ, ਇਹਨਾਂ ਦੇ ਮੋਬਾਈਲ ਬਰਾਮਦ ਹੋਏ ਹੋਣੇ ਨੇ, ਉਹਨਾਂ 'ਚ ਵੀ ਕੋਈ ਖੁਲਾਸੇ ਹੋਣ ਦੀ ਸੰਭਾਵਨਾ ਹੈ?
ਅਸੀਂ ਹਾਲੇ ਹੁਣ ਰਿਮਾਂਡ ਲਿੱਤਾ ਤੇ ਜਿਵੇਂ ਵੀ ਸਾਨੂੰ ਪਤਾ ਚੱਲਦਾ ਉਵੇਂ ਅਸੀਂ ਤੁਹਾਨੂੰ ਦੱਸਾਂਗੇ।
ਸਰ, ਟੋਟਲ ਕਿੰਨੀਆਂ ਪਾਰਟੀਆਂ ਕੋਲੋਂ ਪੈਸੇ ਠੱਗ ਚੁੱਕੇ ਨੇ ਜੀ?
ਇਹ ਬੇਸਿਕਲੀ ਸਾਨੂੰ ਦੋ ਪਾਰਟੀਆਂ ਦਾ ਪਤਾ ਚੱਲਿਆ, ਇੱਕ ਤੋਂ ਦਸ ਲੱਖ ਲਿੱਤਾ, ਇੱਕ ਤੋਂ ਛੇ ਲੱਖ। ਅਸੀਂ ਰਿਕਵਰ ਹਾਲੇ ਤੱਕ ਦੋ ਲੱਖ ਰੁਪਇਆ ਕੀਤਾ ਜੀ।
ਤੁਹਾਨੂੰ ਸ਼ਿਕਾਇਤ ਆਈ ਸੀ ਕੋਈ ਸਰ ਇਸ ਮਾਮਲੇ ਵਿੱਚ?
ਸ਼ਿਕਾਇਤ ਆਈ ਸੀਗੀ ਜੀ ਅਮਨਦੀਪ ਸਿੰਘ ਦੀ, ਅ, ਕਿਉਂਕਿ ਉਹਨਾਂ ਨੇ ਦਸ ਲੱਖ ਰੁਪਏ ਦਿੱਤਾ ਸੀ ਅ, ਇਹਨੂੰ ਅ, ਅਜੇਪਾਲ ਨੂੰ ਅ, ਆਪਣੇ ਬੇਟੇ ਨੂੰ ਭਰਤੀ ਕਰਾਉਣ ਲਈ ਐਸ ਕਾਂਸਟੇਬਲ।
ਜੈਂਤੀ ਜੈਂਤੀਪੁਰ ਵਾਲਾ ਮਾਮਲਾ ਕਿਸ ਤਰ੍ਹਾਂ ਸਾਹਮਣੇ ਆਇਆ ਸਰ, ਜਿਹੜੇ ਛੇ ਲੱਖ ਲਏ ਸੀਗੇ?
ਉਹ ਵੀ ਅ, ਸਾਨੂੰ ਜਦੋਂ ਅਸੀਂ ਇਹ ਫੜਿਆ ਤੇ ਉਸ ਤੋਂ ਬਾਅਦ ਇੰਟਰੋਗੇਸ਼ਨ ਦੇ ਵਿੱਚ ਸਾਡੇ ਸਾਹਮਣੇ ਆਇਆ।
ਜੀ।
ਸਰ, ਡਿਊਰਿੰਗ ਇਨਵੈਸਟੀਗੇਸ਼ਨ ਜੋ ਤਾਂ ਸਾਹਮਣੇ ਆਇਆ, ਉਸ ਤੋਂ ਬਾਅਦ ਕੀ ਆਮ ਜਨਤਾ ਨੂੰ ਤੁਹਾਡੇ ਵੱਲੋਂ ਸੰਦੇਸ਼?
ਮੇਰੇ ਵੱਲੋਂ ਇਹੀ ਸੰਦੇਸ਼ ਹੈ ਕਿ ਜਿਹੜਾ ਪੁਲਿਸ ਦਾ ਰਿਕਰੂਟਿੰਗ ਸਿਸਟਮ ਹੈ, ਉਹ ਬਿਲਕੁਲ ਫੂਲ ਪ੍ਰੂਫ ਹੈ ਅ, ਤੇ ਉਹਦੇ 'ਚ ਕੋਈ ਵੀ ਪੈਸਾ, ਕੁਝ ਵੀ ਕੋਈ ਸਿਫਾਰਿਸ਼ ਨਹੀਂ ਚੱਲਦੀ। ਕੰਪਿਊਟਰਾਈਜ਼ ਐਗਜ਼ਾਮ ਹੁੰਦਾ ਹੈ, ਉਸ ਤੋਂ ਬਾਅਦ ਇੰਟਰਵਿਊ ਵੀ ਨਹੀਂ ਹੈਗੀ ਕਿ ਗ੍ਰੇਸ ਮਾਰਕਸ ਲੱਗਣ। ਜਿਹੜੇ ਪ੍ਰੈਕਟੀਕਲ ਵੀ ਹੈਗਾ, ਜਿਹੜੀ ਪ੍ਰੈਕਟੀਕਲ ਐਗਜ਼ਾਮ ਵੀ ਹੈ, ਜਿਹੜੀ ਦੌੜ ਹੈ, ਹਾਈ ਜੰਪ ਹੈ, ਉਹ ਵੀ ਕੈਮਰੇ ਹੇਠ ਹੀ ਹੈ ਤੇ ਕੋਈ ਵੀ ਸਿਫਾਰਿਸ਼ ਜਾਂ ਕੋਈ ਵੀ ਅ, ਕੋਈ ਇਹੋ ਜਿਹਾ ਹੈ ਨਹੀਂ ਕਿ ਕਿਸ ਦੀ ਫੇਵਰ ਹੋ ਜਾਏਗੀ। ਜਦੋਂ ਐਡਵਰਟਾਈਜ਼ਮੈਂਟ ਨਿਕਲਦੀ ਹੈ, ਤੁਸੀਂ ਫਾਰਮ ਭਰੋ, ਕੰਪਿਊਟਰ ਦੇ ਵਿੱਚ ਸਬਮਿਟ ਕਰੋ ਤੇ ਉਸ ਤੋਂ ਬਾਅਦ ਜੋ ਵੀ ਰਿਕਰੂਟਮੈਂਟ ਦਾ ਪ੍ਰੋਸੀਜਰ ਹੈ ਉਹ ਫੋਲੋ ਕਰੋ। ਜੇ ਤੁਸੀਂ ਐਗਜ਼ਾਮ ਕਲੀਅਰ ਕਰੋਗੇ ਤੇ ਦੌੜ ਭੱਜ 'ਚ ਅ, ਜੋ ਵੀ ਉਹਨਾਂ ਦੇ ਪੈਰਾਮੀਟਰਸ ਹੈਗੇ ਆ ਉਹਨੂੰ ਕਲੀਅਰ ਕਰੋਗੇ ਤਾਂ ਠੀਕ ਹੈ, ਤੁਸੀਂ ਭਰਤੀ ਹੋ ਜਾਓਗੇ, ਨਹੀਂ ਤਾਂ ਬਿਲਕੁਲ ਨਹੀਂ। ਚਾਹੇ ਤੁਸੀਂ ਜਿੰਨਾ ਮਰਜ਼ੀ ਕੋਈ ਪੈਸਾ ਖਰਚ ਲਓ, ਕੋਈ ਵੀ ਇੱਥੇ ਸਿਸਟਮ ਨਹੀਂ ਹੈ ਕਿ ਕੋਈ ਵੀ ਅ, ਨਜਾਇਜ਼ ਭਰਤੀ ਹੋਏਗਾ।
ਸਰ, ਇਹ ਦੁਕਾਨਦਾਰਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕਾਰਡ ਬਣਾਉਂਦੇ ਨੇ?
ਖਾਸ ਕਰਕੇ ਵਰਦੀਆਂ ਵਾਲਿਆਂ ਨੂੰ।
ਬਿਲਕੁਲ ਜੀ, ਮੈਂ ਦੁਕਾਨਦਾਰਾਂ ਨੂੰ ਇਹ ਵੀ ਮੈਸੇਜ ਦੇਣਾ ਚਾਹੁੰਦਾ ਕਿ ਜਿਹਦਾ ਵੀ ਤੁਸੀਂ I D card ਬਣਾਉਂਦੇ ਹੋ, ਉਹਦੇ ਪਹਿਲੇ ਕ੍ਰੈਡੈਂਸ਼ੀਅਲਸ ਤਾਂ ਚੈੱਕ ਕਰੋ। ਵੈਸੇ ਦੁਕਾਨਦਾਰ ਬਣਾ ਹੀ ਨਹੀਂ ਸਕਦੇ, ਇਹ ਡਿਪਾਰਟਮੈਂਟ ਵੱਲੋਂ ਹੀ ਇਸ਼ੂ ਹੁੰਦੇ ਆ ਤੇ ਬਿਲਕੁਲ ਵੀ ਜਿਹੜਾ ਦੁਕਾਨਦਾਰ ਵੀ ਬਣਾਉਂਦਾ ਅ, ਫੜਿਆ ਗਿਆ, ਉਹਦੇ ਖਿਲਾਫ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਵਰਦੀ ਵਾਲੇ ਤੇ ਕੀ ਕਾਰਵਾਈ ਕੀਤੀ ਜਾਏਗੀ, ਜਿਹੜਾ ਆਮ ਬਾਜ਼ਾਰਾਂ 'ਚ ਵਰਦੀਆਂ ਮਿਲਦੀਆਂ ਪਈਆਂ ਵਾ, ਕੋਈ ਵੀ ਵਰਦੀ ਖਰੀਦਣ ਦੀ ਕੋਸ਼ਿਸ਼ ਕਰਦਾ?
ਬਿਲਕੁਲ ਜੀ, ਜਿਹੜਾ ਵੀ ਵਰਦੀ ਅ, ਬਣਵਾਉਣ ਜਾਂ ਮਤਲਬ ਕਿ ਜਿਹੜੀ ਵਰਦੀ ਵਾਲੀ ਦੁਕਾਨਾਂ ਨੇ, ਮੈਂ ਉਹਨਾਂ ਨੂੰ ਇਹ ਅਪੀਲ ਕਰਦਾ ਕਿ ਪਹਿਲਾਂ ਉਹਦੇ ਬਾਰੇ ਪਤਾ ਕਰ ਲਓ ਕਿ ਉਹ ਅਸਲੀਅਤ ਵਿੱਚ ਵੀ ਅ, ਭਰਤੀ ਹੈਗਾ ਹੈ, ਜਿਹੜੀ ਮਰਜ਼ੀ ਫੋਰਸ ਦਾ ਹੋਏ, ਪੰਜਾਬ ਪੁਲਿਸ ਹੋਏ ਜਾਂ ਕੋਈ ਵੀ ਪੁਲਿਸ ਹੋਏ, ਤੇ ਉਹਦਾ ਮੈਂਬਰ ਹੈ ਜਾਂ ਨਹੀਂ ਹੈ
ਸਰ, ਇਹਨਾਂ
ਤੇ ਪਰ ਸਰ, ਪੁਲਿਸ
ਉਹ ਜ਼ਰੂਰ।
ਵਰਦਿਆਂ ਨੂੰ ਤਾਂ ਸਰ
ਵੱਲੋਂ ਕੋਈ ਆਥੋਰਾਈਜ਼ ਕਿਉਂ ਨਹੀਂ ਕੀਤਾ ਜਾਂਦਾ ਸ਼ਾਪਸ ਨੂੰ, ਜਿਹੜੇ ਕਿ ਇਹ ਇੱਥੇ ਵਰਦੀ ਮਿਲ ਜਾਵੇਗੀ? ਆਥੋਰਾਈਜ਼ ਕਿਉਂ ਨਹੀਂ ਕੀਤਾ ਜਾਂਦਾ?
ਅਥੋਰਾਈਜ਼ਡ ਵਰਦੀ ਵਾਲੇ ਹੁੰਦੇ ਆ
ਸਰ ਇਹਨਾਂ ਵਰਦਿਆਂ ਨੂੰ ਤੇ ਸਰ
ਉਹ
ਵਰਦੀ ਸਮਝਦੇ।
ਇਹਨਾਂ ਵਰਦਿਆਂ ਨੂੰ ਤਾਂ ਫਿਲਮ ਸ਼ੂਟਿੰਗ
ਹੁੰਦੇ ਜੀ।
ਅੱਛਾ ਸਰ।
ਦੇ ਵਿੱਚ ਵੀ ਇਸਤੇਮਾਲ ਕੀਤਾ ਜਾਂਦਾ।
ਹਾਂਜੀ,
ਇਹਨਾਂ ਵਰਦਿਆਂ ਨੂੰ ਸਰ ਫਿਲਮ ਸ਼ੂਟਿੰਗ ਦੇ ਵਿੱਚ ਵੀ ਇਸਤੇਮਾਲ ਕੀਤਾ ਜਾਂਦਾ ਇਸ ਤਰ੍ਹਾਂ ਦਾ।
ਉਹ ਪਰਮਿਸ਼ਨ ਲੈ ਕੇ ਕਰਦੇ ਆ ਜੀ, ਪਰਮਿਸ਼ਨ ਲੈ ਕੇ ਕਰਦੇ।
ਸਰ
ਸਰ, ਇਹਦਾ ਕੋਈ ਬੰਦਾ ਮਹਿਕਮੇ 'ਚ ਹੈਗਾ ਸੀ ਤੇ ਇਕੱਲੇ ਦੋ ਭਰਾ ਹੀ ਕੰਮ ਕਰਦੇ ਸੀ?
ਨਹੀਂ, ਇਹ ਦੋ ਦੋ ਭਰਾ ਹੀ ਨੇ ਜੀ।
ਸਰ, ਦੋ ਲੱਖ ਰੁਪਏ ਰਿਕਵਰ ਹੋਇਆ, ਬਾਕੀ ਚੌਦਾਂ ਲੱਖ ਰੁਪਏ ਜਿਹੜਾ ਉਹ?
ਬਾਕੀ ਚੌਦਾਂ ਲੱਖ ਰੁਪਏ ਅਸੀਂ ਰਿਕਵਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਜੀ।
ਸਰ, ਕਹਿੰਦੇ ਜਿਗਰਾ ਬੜਾ ਵਧ- ਅ, ਵਧਾ ਕੇ ਇਹਨਾਂ ਨੇ ਪੂਰੇ ਪਿੰਡ ਵਿੱਚ ਪਾਰਟੀ ਕਰਤੀ ਕਿ ਸੀਬੀਆਈ ਅਫਸਰ ਬਣ ਗਏ ਆ, ਤੇ ਇਹਨਾਂ ਦਾ ਇੰਨਾ ਹੀ ਜਿਗਰਾ ਵਧਿਆ ਤੇ ਲੋਕੀ ਉੱਥੇ ਯਕੀਨ ਕਰ ਲਿਆ। ਉਸ ਤੋਂ ਬਾਅਦ ਇਹਨਾਂ ਮਤਲਬ ਕੁਛ ਨਾ ਕੁਛ ਤਾਂ ਹੁਨਰ ਹੋਏਗਾ ਹੀ ਨਾ ਜੀ, ਕਿਉਂਕਿ ਗੱਲਾਂ ਬਾਤਾਂ ਵਿੱਚ ਕਰਦੇ ਤੁਸੀਂ ਇਹਨਾਂ ਨਾਲ ਇਨਵੈਸਟੀਗੇਸ਼ਨ ਕੀਤੀ ਹੈ, ਪੁੱਛ ਗਿੱਛ ਵੀ ਕੀਤੀ ਹੈ।
ਹਾਲੇ
ਫ- ਫਿਲਹਾਲ ਕਿਹੋ ਜਿਹੇ ਗੱਲਾਂ ਬਾਤਾਂ ਜੇ ਪੜ੍ਹੇ ਲਿਖੇ ਵੀ ਜ਼ਿਆਦਾ ਨੇ ਜਾਂ ਟੈਕਨੀਕਲ ਕੀ ਹੈ ਇਹਨਾਂ ਦਾ ਕੁਛ?
ਨਹੀਂ, ਪੜ੍ਹੇ ਲਿਖੇ ਤਾਂ ਪਲੱਸ ਟੂ ਹੀ ਨੇ ਜੀ।
ਤੇ ਇਹ ਕਿਸੇ ਅ, ਹੋ ਸਕਦਾ ਹੈ ਇਹਦੇ ਨਾਲ ਹੋਰ ਵੀ ਕੋਈ ਨੈਟਵਰਕ ਜੁੜਿਆ ਹੋਵੇ, ਉਹਦੀ ਜਾਂਚ ਦਾ ਵਿਸ਼ਾ ਹੈ।
ਮਾਸਟਰਮਾਈਂਡ।
ਉਹ ਬਿਲਕੁਲ ਜਾਂਚ ਦਾ ਵਿਸ਼ੇ ਹੈ।
ਮਾਸਟਰਮਾਈਂਡ।
ਸੋ ਬੀਤੇ ਦਿਨੀ ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਵਿਖੇ ਚੋਰਾਂ ਨੇ ਇੱਕ ਸੁਨਿਆਰੇ ਦੀ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ ਅਤੇ ਦੁਕਾਨ ਦੇ ਅੰਦਰ ਦਾਖਲ ਹੋ ਕੇ ਤਕਰੀਬਨ ਛੇ ਕਿਲੋ ਤੋਂ ਵੱਧ ਚਾਂਦੀ ਦੇ ਗਹਿਣੇ ਚੋਰੀ ਕਰਕੇ ਫਰਾਰ ਹੋ ਗਏ, ਜਿਸ ਤੇ ਕਾਰਵਾਈ ਕਰਦਿਆਂ ਫਿਰੋਜ਼ਪੁਰ ਪੁਲਿਸ ਨੇ ਬਾਰਾਂ ਘੰਟਿਆਂ ਦੇ ਅੰਦਰ ਅੰਦਰ ਹੀ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਮਾਮਲਾ ਦਰਜ ਕਰ ਦਿੱਤਾ। ਫਿਰੋਜ਼ਪੁਰ ਦੇ ਗੁਰੂ ਹਰਸਹਾਏ ਦੇ ਵਿੱਚ ਸੁਨਿਆਰੇ ਦੀ ਦੁਕਾਨ ਤੇ ਹੋਈ ਚੋਰੀ ਨੂੰ ਲੈ ਕੇ ਐਸਪੀਡੀ ਰਣਧੀਰ ਕੁਮਾਰ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਵੱਡੇ ਖੁਲਾਸੇ ਕੀਤੇ ਗਏ ਨੇ। ਜਾਣਕਾਰੀ ਦਿੰਦੇ ਹੋਏ ਐਸਪੀਡੀ ਨੇ ਦੱਸਿਆ ਕਿ ਬੀਤੇ ਦਿਨੀ ਗੁਰੂ ਹਰਸਹਾਏ ਦੇ ਵਿੱਚ ਚੋਰਾਂ ਨੇ ਇੱਕ ਸੁਨਿਆਰੇ ਦੀ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ ਸੀ ਅਤੇ ਕਾਰਵਾਈ ਕਰਦਿਆਂ ਪੁਲਿਸ ਨੇ ਸੂਰਜ ਤੇਜ ਪੁੱਤਰ ਆਸ਼ਿਕ ਤੇਜ ਵਾਸੀ ਬਸਤੀ ਗੁਰੂ ਕਰਮ ਸਿੰਘ ਵਾਲੀ ਅਤੇ ਵਿਵਾਨ ਭੱਟੀ ਪੁੱਤਰ ਰਮੇਸ਼ ਕੁਮਾਰ ਵਾਸੀ ਬਗਦਾਦੀ ਗੇਟ ਫਿਰੋਜ਼ਪੁਰ ਦਾ ਦਸ ਘੰਟੇ ਦੇ ਅੰਦਰ ਅੰਦਰ ਪਤਾ ਲਗਾ ਲਿਆ ਅਤੇ ਉਹਨਾਂ ਦੇ ਟਿਕਾਣਿਆਂ ਤੇ ਰੇਡ ਮਾਰੀ ਅਤੇ ਉਹਨਾਂ ਦੇ ਕੋਲੋਂ ਚੋਰੀ ਕੀਤੇ ਗਏ ਛੇ ਕਿਲੋ ਪੰਜ ਸੌ ਗ੍ਰਾਮ ਦੇ ਚਾਂਦੀ ਸਮੇਤ ਬੈਗ ਅਤੇ ਦੋ ਸੋਨੇ ਦੀਆਂ ਛੋਟੀਆਂ ਨੱਤੀਆਂ ਵੀ ਬਰਾਮਦ ਕੀਤੀਆਂ ਗਈਆਂ ਨੇ ਅਤੇ ਇਸ ਮੌਕੇ ਦੇ ਉੱਤੇ ਐਸਪੀਡੀ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ। ਹੁਣ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਵੀ ਪੁੱਛਗਿੱਛ ਕੀਤੀ ਜਾਵੇਗੀ ਅਤੇ ਪੁਲਿਸ ਨੇ ਪੁੱਛਗਿੱਛ ਦੇ ਦੌਰਾਨ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਹੈ।
ਅਠਾਈ ਜਨਵਰੀ ਦੇ ਦਰਮਿਆਨੀ ਰਾਤ ਗੁਰੂ ਸਾਹਿਬ ਵਿਖੇ ਸੀਤਾਰਾਮ ਜਿਊਲਰ ਦੇ ਦੁਕਾਨ ਵਿਖੇ ਇੱਕ ਚੋਰੀ ਦੀ ਘਟਨਾ ਰਿਪੋਰਟ ਹੋਈ ਸੀ। ਪ੍ਰੋਮਪਟਲੀ ਐਫ ਆਈ ਆਰ ਨੰਬਰ ਜਿਹੜਾ ਸਤਾਰਾਂ ਬਟਾ ਚੌਵੀ ਥਾਣਾ ਗੁਰੂ ਸਾਹਿਬ ਉਹ ਦਰਜ ਕੀਤਾ ਗਿਆ। ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਆ ਘਟਨਾ ਦੇ ਸੀਰੀਅਸਨੈਸ ਨੂੰ ਵੇਖਦੇ ਹੋਏ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ ਸੀ। ਡੀਐਸਪੀ ਗੁਰੂ ਸਾਹਿਬ ਸ੍ਰੀ ਸਤਨਾਮ ਜੀ ਉਹਨੂੰ ਲੀਡ ਕਰ ਰਹੇ ਸਨ ਤੇ ਨਾਲ ਉਹ ਟੀਮ ਦਾ ਮੈਂਬਰ ਐਸਐਚਓ ਗੁਰੂ ਸਾਹਿਬ ਵੀ ਸੀ। ਤੇ ਇਹ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜਦ ਇਹ ਟੀਮ ਨੇ ਇਹ ਜਿਹੜੀ ਜੁਐਲਰੀ ਸ਼ਾਪ 'ਚ ਚੋਰੀ ਦੀ ਘਟਨਾ ਸੀ, ਉਹਨੂੰ ਬਾਰਾਂ ਘੰਟੇ ਦੇ ਅੰਦਰ ਟਰੇਸ ਕਰ ਲਿਆ। ਦੋਸ਼ੀ ਸੂਰਜ, ਜਿਹੜਾ ਉਹ ਦੁਕਾਨ 'ਚ ਪਹਿਲਾਂ ਵੀ ਕੰਮ ਕਰਦਾ ਸੀ, ਉਹਨੂੰ ਅਤੇ ਵਿਵਾਨ ਨੂੰ ਫੜ ਲਿਆ ਤੇ ਜਿਹੜੀ ਰਿਕਵਰੀ ਹੈ ਹੁਣ ਤੱਕ ਛੇ ਪੁਆਇੰਟ ਪੰਜ ਕੇਜੀ ਸਿਲਵਰ ਚਾਂਦੀ ਸਣੇ ਬੈਗ ਦੀ ਰਿਕਵਰੀ ਕਰਾ ਲਈ ਹੈ ਤੇ ਹੁਣ ਮਾਨਯੋਗ ਅਦਾਲਤ 'ਚ ਉਹਨੂੰ ਪੇਸ਼ ਕਰਕੇ ਉਹਨਾਂ ਦਾ ਦੋ ਦਿਨ ਦਾ ਰਿਮਾਂਡ ਲਿੱਤਾ ਗਿਆ ਹੈ ਤੇ ਤਫਤੀਸ਼ ਹੁਣ ਜਾਰੀ ਹੈ।
ਜਿਵੇਂ ਹੋਰ ਕੋਈ ਅਪਡੇਟ ਹੁੰਦੀ ਹੈ, ਤੁਹਾਨੂੰ ਅਪਡੇਟ ਦੇਵਾਂਗੇ ਜੀ।
ਸੋ ਇਨ੍ਹੀਂ ਦਿਨੀਂ ਪੰਜਾਬ ਦੇ ਵਿੱਚ ਚਾਈਨਾ ਡੋਰ ਦਾ ਕਹਿਰ ਲਗਾਤਾਰ ਵੇਖਣ ਨੂੰ ਮਿਲ ਰਿਹਾ। ਭਾਵੇਂ ਕਿ ਚਾਈਨਾ ਡੋਰ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਪਰ ਫਿਰ ਵੀ ਕੁਝ ਲਾਲਚੀ ਲੋਕਾਂ ਦੇ ਵੱਲੋਂ ਚਾਈਨਾ ਡੋਰ ਨੂੰ ਸਟੋਰ ਕਰਕੇ ਵੇਚਿਆ ਜਾ ਰਿਹਾ। ਸੀਆਈਏ ਸਟਾਫ ਦੇ ਅਤੇ ਥਾਣਾ ਥਰਮਲ ਦੀ ਟੀਮ ਦੇ ਵੱਲੋਂ ਚਾਈਨਾ ਡੋਰ ਦਾ ਜ਼ਖੀਰਾ ਬਰਾਮਦ ਕੀਤਾ ਗਿਆ ਹੈ। ਬਠਿੰਡਾ ਦੇ ਗਿੱਲਪੱਤੀ ਨੇੜੇ ਬਣੇ ਇੱਕ ਗਡਾਊਨ ਦੇ ਵਿੱਚ ਇਸ ਨੂੰ ਬਰਾਮਦ ਕੀਤਾ ਗਿਆ ਹੈ। ਪੁਲਿਸ ਦੇ ਵੱਲੋਂ ਇਹ ਕਾਰਵਾਈ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਕੀਤੀ ਗਈ ਹੈ। ਗੋਦਾਮ ਦੇ ਵਿੱਚੋਂ ਤਕਰੀਬਨ ਚਾਰ ਸੌ ਦੇ ਚਾਈਨਾ ਡੋਰ ਦੇ ਗੱਟੂ ਬਰਾਮਦ ਹੋਏ ਨੇ। ਸੀਆਈਏ ਸਟਾਫ ਦੋ ਦੇ ਇੰਚਾਰਜ ਕਰਨਦੀਪ ਸਿੰਘ ਇੰਸਪੈਕਟਰ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਛਾਪੇਮਾਰੀ ਕੀਤੀ ਅਤੇ ਇਸ ਛਾਪੇਮਾਰੀ ਦੇ ਦੌਰਾਨ ਤਕਰੀਬਨ ਚਾਰ ਸੌ ਗੱਟੂ ਚਾਈਨਾ ਡੋਰ ਦੇ ਬਰਾਮਦ ਹੋਏ। ਇਸ ਦੌਰਾਨ ਇੱਕ ਵਿਅਕਤੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਗ੍ਰਿਫਤਾਰ ਕੀਤੇ ਗਏ ਵਿਅਕਤੀ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਉਹਨਾਂ ਦੇ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹ ਚਾਈਨਾ ਡੋਰ ਕਿੱਥੋਂ ਲੈ ਕੇ ਆਇਆ ਸੀ ਅਤੇ ਕਿਹਨਾਂ ਕਿਹਨਾਂ ਲੋਕਾਂ ਨੂੰ ਹੁਣ ਤੱਕ ਵੇਚੀ ਹੈ। ਉਹਨਾਂ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਮਨੁੱਖੀ ਜੀਵਨ ਦੇ ਲਈ ਖਤਰਨਾਕ ਖੂਨੀ ਡੋਰ ਚਾਈਨਾ ਡੋਰ ਦੀ ਵਰਤੋਂ ਅਤੇ ਜੋ ਵੀ ਇਸ ਦੀ ਵਿਕਰੀ ਕਰਦਾ ਆ ਉਸ ਦੇ ਉੱਤੇ ਸਖਤ ਕਾਰਵਾਈ ਕਰਾਂਗੇ। ਇਸ ਕਰਕੇ ਇਸ ਡੋਰ ਨੂੰ ਖਰੀਦਣ ਅਤੇ ਵੇਚਣ ਤੋਂ ਗੁਰੇਜ਼ ਕੀਤਾ ਜਾਵੇ।
ਅਹ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਚਾਈਨਾ ਡੋਰ ਦੇ ਖਿਲਾਫ ਜਿਹੜੀ ਚਲਾਈ ਗਈ ਮੁਹਿੰਮ ਦੇ ਤਹਿਤ ਅਸੀਂ ਸੀ ਸਟਾਫ ਟੂ ਦੀ ਪੁਲਿਸ ਪਾਰਟੀ ਨੂੰ ਕੱਲ੍ਹ ਇੱਕ ਸਫਲਤਾ ਮਿਲੀ, ਜਿਸ ਦੇ ਵਿੱਚ ਇੱਕ ਵਿਅਕਤੀ ਨੂੰ ਜਿਹੜਾ ਚਾਰ ਸੌ ਗੁੱਟੇ ਜਿਹੜੇ ਚਾਈਨਾ ਡੋਰ ਦੇ ਅਹ, ਪਾਬੰਦੀਸ਼ੁਦਾ ਦੇ ਨਾਲ ਜਿਹੜਾ ਉਹਨੂੰ ਅਹ, ਗ੍ਰਿਫਤਾਰ ਕੀਤਾ, ਜਿਸ ਦੇ ਖਿਲਾਫ ਕਾਰਵਾਈ ਕਰਦੇ ਹੋਏ ਅਸੀਂ ਥਾਣਾ ਥਰਮਲ ਦੇ ਵਿੱਚ ਇਸ ਦੇ ਖਿਲਾਫ ਜਿਹੜੀ ਇਹ ਐਫ I R ਦਰਜ ਕਰਕੇ ਅਗਲੀ ਕਾਰਵਾਈ ਜਿਹੜੀ ਅਮਲ ਵਿੱਚ ਲੈ ਕੇ ਜਾ ਰਹੀ ਹੈ।
ਇਹ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਹਾਂਜੀ, ਇਹ ਅਹ, ਵਿਅਕਤੀ, ਇਹਦਾ ਨਾਮ ਸਤੀਸ਼ ਕੁਮਾਰ ਹੈ। ਇਹਦੇ ਖਿਲਾਫ ਪਹਿਲਾਂ ਦੋ ਆਲਰੇਡੀ ਪਰਚੇ ਦਰਜ ਨੇ, ਇੱਕ ਥਾਣਾ ਥਰਮਲ ਦੇ ਵਿੱਚ ਤੇ ਇੱਕ ਪੀਐਸ ਕੋਤਵਾਲੀ ਦੇ ਵਿੱਚ ਪਹਿਲਾਂ ਦੋ ਪਰਚੇ ਦਰਜ ਨੇ।
ਕਾਹਦੇ ਕਾਹਦੇ ਦਰਜ ਹੈ ਜੀ?
ਇਹ ਜੀ ਚਾਈਨਾ ਡੋਰ ਦੇ ਹੀ ਪਰਚੇ ਦਰਜ ਨੇ ਤੇ ਕੁਝ ਪਟਾਕਿਆਂ ਦੇ ਇਹਦੇ ਖਿਲਾਫ ਜਿਹੜੇ ਪਰਚੇ ਦਰਜ ਨੇ।
ਇਹ ਕਿੱਥੋਂ ਲੈ ਕੇ ਆਇਆ ਤੇ ਕਿੱਥੇ ਇਹਨੇ ਅੱਗੇ ਸਪਲਾਈ ਕਰਨੀ ਸੀ?
ਅਹ ਦੇਖੋ, ਇਹ ਕਿੱਥੋਂ ਚਾਈਨਾ ਡੋਰ ਆਈ ਜਾਂ ਕਿੱਥੇ ਜਾਣੀ ਹੈ, ਇਹਦੇ ਫਾਰਵਰਡ ਬੈਕਵਰਡ ਲਿੰਕ ਜਿਹੜੇ ਅਸੀਂ ਅਹ, ਉਹਦੀ ਤਹਿ ਤੱਕ ਜਾਵਾਂਗੇ। ਮਾਮਲੇ ਦੀ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਹੋਰ ਵੀ ਇਹਦੇ ਵਿੱਚ ਕੋਈ ਇਨਵੋਲਵ ਹੈਗਾ ਇਹਦੇ ਨਾਲ?
ਨਹੀਂ, ਦੇਖੋ, ਫਿਲਹਾਲ ਤਾਂ ਅਜੇ ਇੱਕ ਵਿਅਕਤੀ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ ਹੈ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੇ ਇਹਦੇ ਵਿੱਚ ਕਿਸੇ ਦੀ ਹੋਰ ਦੀ ਵੀ ਸ਼ਮੂਲੀਅਤ ਪਾਈ ਜਾਊਗੀ ਤਾਂ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਕਿੱਥੋਂ ਦਾ ਰਹਿਣ ਵਾਲਾ ਤੇ ਕੰਮ ਕੀ ਕਰਦਾ ਹੈ?
ਇਹ ਜੀ ਇਹਦੀ ਅਹ, ਪਤੰਗਾਂ ਦੀ ਦੁਕਾਨ ਹੈ। ਇਹ ਅਮਰੀਕ ਸਿੰਘ ਰੋਡ ਦਾ ਇਹ ਵਿਅਕਤੀ ਰਹਿਣ ਵਾਲਾ ਹੈ। ਆਰੀਆ ਸਮਾਜ ਚੌਂਕ ਦੇ ਵਿੱਚ ਇਹ ਪਤੰਗਾਂ ਦੀ ਦੁਕਾਨ ਦਾ ਜਿਹੜਾ ਕੰਮ ਕਰਦਾ ਹੈ ਤੇ ਇਹ ਲੋਕਲ ਬਠਿੰਡਾ ਦਾ ਰਹਿਣ ਵਾਲਾ ਹੈ।
ਹੁਣ ਇਹ ਫੜੇ ਕਿੱਥੋਂ ਗਏ ਜਿਹੜੇ ਕੁੱਤੇ ਫੜੇ ਗਏ?
ਇਹ ਜੀ ਇਹਨਾਂ ਨੇ ਇੱਕ ਗੋਡਾਊਨ ਬਣਾਇਆ ਹੋਇਆ ਸੀ ਅਹ, ਗਿਲਪੱਤੀ ਦੇ ਅਹ, ਦੇ ਵਿੱਚ, ਥਾਣਾ ਥਰਮਲ ਦੇ ਅੰਡਰ ਪੈਂਦਾ ਏਰੀਆ। ਉਹ ਗੋਡਾਊਨ ਦੇ ਵਿੱਚੋਂ ਜਿਹੜੀ ਇਹ ਰਿਕਵਰੀ ਜਿਹੜੀ ਇਹਨਾਂ ਤੋਂ ਕੀਤੀ ਗਈ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ? ਕਾਫੀ ਪਰਚੇ ਵੀ ਦਰਜ ਹੁੰਦੇ, ਫੜੇ ਵੀ ਜਾਂਦੇ, ਪਰ ਫਿਰ ਵੀ ਚਾਈਨਾ ਡੋਰ ਆ ਜਿਹੜੀ ਵਿਕਦੀ ਹੈ।
ਦੇਖੋ ਜੀ, ਸਾਡੀ ਤਾਂ ਲੋਕਾਂ ਨੂੰ ਇਹੀ ਅਪੀਲ ਹੈ, ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੀ ਹੋ।
ਅਹ ਜਿਸ ਤਰ੍ਹਾਂ ਦੇ ਇਹਦੇ ਚਾਈਨਾ ਡੋਰ ਦੇ ਜੋ ਵੀ ਮਾੜੇ ਪ੍ਰਭਾਵ ਨੇ ਜਾਂ ਜੋ ਵੀ ਵੀਡੀਓ ਵਾਇਰਲ ਹੁੰਦੀਆਂ ਨੇ, ਅਸੀਂ ਡੇਲੀ ਦੇਖਦੇ ਹਾਂ। ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਇਸ ਤਰ੍ਹਾਂ ਦੀ ਜਿਹੜੀ ਅਹ, ਚਾਈਨਾ ਡੋਰ ਦੀ ਜਿਹੜੀ ਵਰਤੋਂ ਨਾ ਕੀਤੀ ਜਾਵੇ।
ਤੇ ਉਧਰ ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਨੇ ਦੋ ਫੋਰੈਂਸਿਕ ਵਾਹਨਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਮੌਕੇ ਤੇ ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਨੇ ਕਿਹਾ ਕਿ ਚੰਡੀਗੜ੍ਹ ਪੁਲਿਸ ਵਿਭਾਗ ਦੇ ਵਿੱਚ ਦੋ ਵਾਹਨ ਸ਼ਾਮਿਲ ਕੀਤੇ ਗਏ ਨੇ। ਇਸ ਤੋਂ ਪਹਿਲਾਂ ਵੀ ਚੰਡੀਗੜ੍ਹ ਪੁਲਿਸ ਵਿਭਾਗ ਦੇ ਕੋਲ ਦੋ ਵਾਹਨ ਸੀ ਤੇ ਹੁਣ ਚਾਰ ਵਾਹਨਾਂ ਦੀ ਗਿਣਤੀ ਹੋ ਗਈ ਹੈ। ਇਹ ਫੋਰੈਂਸਿਕ ਵਾਹਨ ਜਿਹੜੇ ਨੇ ਚੰਡੀਗੜ੍ਹ ਪੁਲਿਸ ਦੇ ਲਈ ਬਹੁਤ ਮਦਦਗਾਰ ਸਾਬਤ ਹੋਣਗੇ। ਫੋਰੈਂਸਿਕ ਵਾਹਨ ਅਪਰਾਧਾਂ ਨੂੰ ਜਲਦੀ ਹੱਲ ਕਰਨ ਦੇ ਵਿੱਚ ਮਦਦਗਾਰ ਹੋਣਗੇ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਪਹਿਲਾਂ ਵੀ ਚੰਡੀਗੜ੍ਹ ਪੁਲਿਸ ਦੀ ਪ੍ਰਸ਼ੰਸਾ ਕਰ ਚੁੱਕੇ ਨੇ ਤੇ ਹੁਣ ਇਹਨਾਂ ਦੋ ਫੋਰੈਂਸਿਕ ਵਾਹਨਾਂ ਦੇ ਨਾਲ ਚੰਡੀਗੜ੍ਹ ਦੀ ਪੁਲਿਸ ਜਿਹੜੀ ਹੈ ਹੋਰ ਵੀ ਤਤਪਰ ਹੋ ਕੇ ਅਤੇ ਅਪਰਾਧਾਂ ਨੂੰ ਰੋਕਣ ਦੇ ਵਿੱਚ ਜਲਦੀ ਜਿਹੜੀ ਹੈ ਅੱਗੇ ਹੋ ਕੇ ਕੰਮ ਕਰੇਗੀ।
जितना उपयोग किया जाए उतनी ही एविडेंस बहुत मजबूत बनती है और अपराधी को सजा दिलाने में फॉरेंसिक लैब के द्वारा अगर कोई सैंपल उठाया गया है और उसका एनालिसिस ठीक हुआ है तो एविडेंस कितनी भी विरोध में चली जाए तो भी वो एविडेंस हमको सजा दिलाने में परफेक्ट हो जाती है। अब धीरे धीरे हमारे साधन बढ़े हैं। पहले फॉरेंसिक लैब होती नहीं थी, अब फॉरेंसिक लैब भी होती है। अब मोबाइल फॉरेंसिक लैब के रूप में हमको ये गाड़ियाँ भी मिलती है ताकि मौके पर जितना जल्दी से जल्दी पहुंचा जा सकता है क्राइम होने के बाद, ताकि वहाँ तुरंत हम एविडेंस सही मिल सके। तो मैं सोचता हूँ दो पहले से है, दो और है चार। तो मैं सोचता हूँ कि जितना क्विक और अब जिस प्रकार के तीन कानूनों को जिस ढंग से लागू कर रहे हैं और जिस ढंग से चंडीगढ़ ने पहल की है देश में सबसे पहले, और उसके कारण से जितना अभी तक इन तीन महीनों में जो कुछ भी केस दर्ज हुए हैं और सजा जिसमें सुनाई गई है उसमें सजा का परसेंटेज बहुत अच्छा आ रहा है। इसका मतलब ये कि वास्तव में अपराधी का सही आंकलन हो जाए, सही को सजा हो जाए तो अपराध पर अंकुश आएगा।
सर, इसके अलावा क्या लगता है आपको इतना चैलेंज रहेगा, क्योंकि एक तरफ punjab है, एक तरफ हरियाणा है, चंडीगढ़ पुलिस को और ज़्यादा जो है वो टेक्नोलॉजिकल तरीके से जो है वो अपडेट होने की
देखो, मैं सोचता हूँ कि आखिर देश के प्रधानमंत्री जी ने यहाँ आकर के तीन कानून को यहाँ से लागू किया है, जिस तरीके से लागू किया है, जो प्रेजेंटेशन हमारा उनके सामने पेश हुआ है, उससे उन्होंने एक तरह से चंडीगढ़ की पुलिस की तारीफ भी की और बाकी सारे देश के जितने भी आ, पुलिस के ऑफिसर हैं उनको यहाँ भेज करके कि चंडीगढ़ ने इन कानूनों को किस प्रकार से धरातल पर उतराया है, एविडेंस को किस प्रकार से कोर्ट के सामने जा रही है, सारे के सारे डॉक्यूमेंटेशन है जो वो एक तरह से ऑनलाइन ही हो रहे हैं, तो मैं सोचता हूँ परफेक्ट है, इसलिए आगे बढ़ रहा है। तो हम हमें अब हमारी जिम्मेदारी और बढ़ जाती है कि हम अपने आप को और ज़्यादा परफेक्ट करें, ताकि हम वास्तव में जो हमने शुरुआत की है उसमें हम अगुवाई रहे हमें।
ਸੋ ਇਹ ਸੀ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।